ਹਾਂਜੀ ਸਟੂਡੈਂਟਸ, ਗੁਰੂ ਗ੍ਰੰਥ ਸਾਹਿਬ ਜੀ ਬਾਰੇ ਅਸੀਂ ਮਲਟੀਪਲ ਚੁਆਇਸ ਕੁਐਸਚਨਸ ਕਰਾਂਗੇ ਕੁਛ। ਸਭ ਤੋਂ ਪਹਿਲਾ ਕੁਐਸਚਨ ਹੈਗਾ, ਆਦਿ ਗ੍ਰੰਥ ਕਿਸ ਸਾਲ ਤੋਂ ਗੁਰੂ ਗ੍ਰੰਥ ਸਾਹਿਬ ਵਜੋਂ ਜਾਣਿਆ ਜਾਂਦਾ ਹੈ? ਕਿਸ ਸਾਲ ਤੋਂ ਜਾਣਿਆ ਜਾਣ ਲੱਗਾ ਆਦਿ ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਨਾਲ? 1708 ਈਸਵੀ ਵਿੱਚ। ਆਦਿ ਗ੍ਰੰਥ ਲਿਖਣ ਵਿੱਚ ਕਿੰਨਾ ਸਮਾਂ ਬਤੀਤ ਹੋਇਆ? ਕਿੰਨਾ ਸਮਾਂ ਬਤੀਤ ਹੋਇਆ? ਲਗਭਗ 2 ਸਾਲ। ਕਿਸ ਸਾਲ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਬਣਾਇਆ ਗਿਆ ਸੀ? 1708 ਈਸਵੀ ਵਿੱਚ। ਕਿਸ ਲਿਪੀ ਵਿੱਚ ਆਦਿ ਗ੍ਰੰਥ ਲਿਖਿਆ ਗਿਆ? ਗੁਰਮੁਖੀ ਲਿਪੀ ਵਿੱਚ। ਆਦਿ ਗ੍ਰੰਥ ਕਿਸ ਨੇ ਲਿਖਿਆ ਸੀ? ਆਦਿ ਗ੍ਰੰਥ ਭਾਈ ਗੁਰਦਾਸ ਭੱਲਾ ਨੇ ਲਿਖਿਆ ਸੀ। ਸਿੱਖਾਂ ਦੇ ਬਾਈਬਲ ਵਜੋਂ ਜਾਣਿਆ ਜਾਂਦਾ ਏ ਗੁਰੂ ਗ੍ਰੰਥ ਸਾਹਿਬ ਨੂੰ। ਆਦਿ ਗ੍ਰੰਥ ਦੀ ਮੁੱਖ ਭਾਸ਼ਾ ਕਿਹੜੀ ਹੈ? ਪੰਜਾਬੀ। ਪੰਜਾਬੀ ਆ ਜਿਹੜੀ ਆਦਿ ਗ੍ਰੰਥ ਦੀ ਮੁੱਖ ਭਾਸ਼ਾ ਹੈ, ਗੁਰਮੁਖੀ ਲਿਪੀ। ਆਦਿ ਗ੍ਰੰਥ ਵਿੱਚ ਕਿਹੜੀ ਭਾਸ਼ਾ ਦੇ ਸ਼ਬਦ ਨਹੀਂ ਵਰਤੇ ਗਏ ਹਨ? ਅਰਬੀ ਭਾਸ਼ਾ ਦੇ ਸ਼ਬਦ ਨਹੀਂ ਵਰਤੇ ਗਏ ਹਨ। ਆਦਿ ਗ੍ਰੰਥ ਦੇ ਕਿੰਨੇ ਪ੍ਰਮੁੱਖ ਅੰਗ ਹਨ? 3। ਗੁਰੂ ਅਮਰਦਾਸ ਜੀ ਦੇ ਨਾਲ ਭਾਈ ਗੁਰਦਾਸ ਜੀ, ਜਿਹੜੇ ਕਿ ਆਦਿ ਗ੍ਰੰਥ ਦੇ ਲਿਖਾਰੀ ਸਨ, ਕੀ ਸੰਬੰਧ ਸਨ ਉਹਨਾਂ ਦੇ? ਚਾਚਾ ਭਤੀਜਾ ਦੇ ਸੰਬੰਧ ਸਨ। ਭਾਈ ਗੁਰਦਾਸ ਭੱਲਾ ਕਿੱਥੋਂ ਦੇ ਨਿਵਾਸੀ ਸਨ? ਗੋਇੰਦਵਾਲ ਦੇ। ਭਾਈ ਗੁਰਦਾਸ ਜੀ ਕਿਹੜੇ ਗੁਰੂ ਦੇ ਸਮਕਾਲੀ ਸਨ? ਭਾਈ ਗੁਰਦਾਸ ਜੀ ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਅਰਜਨ ਦੇਵ ਜੀ ਤੇ ਹਰਗੋਬਿੰਦ ਜੀ, ਇਹਨਾਂ ਸਾਰਿਆਂ ਦੇ ਸਮਕਾਲੀ ਸਨ। ਇਸ ਲਈ ਉਪਰੋਕਤ ਸਾਰੇ ਜਿਹੜੇ ਆਨਸਰ ਆਊਗਾ। 4। ਜਿਹੜਾ ਸਿੱਖ ਧਰਮ ਵਿੱਚ ਭਾਈ ਗੁਰਦਾਸ ਭੱਲਾ ਦਾ ਮੁੱਖ ਯੋਗਦਾਨ ਸੀਗਾ ਜਿਹੜਾ, ਉਹ ਕੀ ਸੀ? ਆਦਿ ਗ੍ਰੰਥ ਦਾ ਲਿਖਣਾ। ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੇ ਪੰਨੇ ਹਨ? 1430।
ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੇ ਸਭ ਤੋਂ ਵੱਧ ਸ਼ਬਦ ਹਨ? ਗੁਰੂ ਅਰਜਨ ਦੇਵ ਜੀ ਦੇ। ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜੇ ਗੁਰੂ ਦੇ ਸਭ ਤੋਂ ਘੱਟ ਸ਼ਬਦ ਹਨ? ਗੁਰੂ ਅੰਗਦ ਦੇਵ ਜੀ ਦੇ। ਗੁਰੂ ਗ੍ਰੰਥ ਸਾਹਿਬ ਵਿੱਚ ਕੁੱਲ ਕਿੰਨੀਆਂ ਬਾਣੀਆਂ ਹਨ? ਕਿੰਨੀਆਂ ਬਾਣੀਆਂ ਹਨ? 5894। ਗੁਰੂ ਅਰਜਨ ਦੇਵ ਜੀ ਨੇ ਪਹਿਲੇ ਚਾਰ ਗੁਰੂਆਂ ਦੀ ਬਾਣੀ ਕਿੰਨਾਂ ਤੋਂ ਸੰਕਲਿਤ ਕੀਤੀ? ਬਾਬਾ ਮੋਹਨ ਜੀ ਤੋਂ। ਭਗਤਾਂ ਤੇ ਸੰਤਾਂ ਦੀ ਤੁਲਨਾ ਵਿੱਚ ਗੁਰੂ ਗ੍ਰੰਥ ਸਾਹਿਬ ਵਿੱਚ ਹੇਠ ਦਿੱਤਿਆਂ ਵਿੱਚੋਂ ਸਭ ਤੋਂ ਜ਼ਿਆਦਾ ਸ਼ਬਦ ਕਿਸ ਦੇ ਹਨ? ਕਬੀਰ ਜੀ ਦੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭੱਟਾਂ ਦੀ ਬਾਣੀ ਸ਼ਾਮਲ ਹੈ? 11 ਭੱਟਾਂ ਦੀ ਬਾਣੀ ਸ਼ਾਮਲ ਹੈ। ਸਹੀ ਜੋੜਾ ਚੁਣਨਾ ਹੈ ਅਸੀਂ। ਇੱਧਰਲੀ ਸਾਈਡ ਜਿਹੜਾ ਏ ਭਗਤ ਜਾਂ ਸੰਤ ਦਿੱਤੇ ਹੋਏ ਨੇ, ਸ਼ਬਦ ਨੇ ਜਿਹੜੇ ਇੱਧਰਲੀ ਸਾਈਡ ਦਿੱਤੇ ਹੋਏ ਨੇ, ਤਾਂ ਕਿਹੜੇ ਭਗਤ ਜਾਂ ਸੰਤ ਨੇ ਕਿੰਨੇ ਸ਼ਬਦ ਰਚੇ, ਇਹਦਾ ਮਿਲਾਨ ਅਸੀਂ ਕਰਨਾ ਏ। ਜਿਹੜਾ ਇੱਥੇ ਆਪਸ਼ਨ ਦਿੱਤੇ ਹੋਏ ਨੇ, ਆਪਸ਼ਨਾਂ ਦੇ ਵਿੱਚੋਂ ਅਸੀਂ ਦੱਸਣਾ ਕਿਹੜਾ ਸਹੀ ਹੈ। ਬਾਬਾ ਫਰੀਦ ਜੀ ਦੇ 116 ਸ਼ਬਦ, ਭਗਤ ਕਬੀਰ ਜੀ ਦੇ 224 ਸ਼ਬਦ, ਰਵਿਦਾਸ ਦੇ 10 ਤੇ ਨਾਮਦੇਵ ਦੇ 61 ਸ਼ਬਦ। ਇਸ ਲਈ ਸਾਡਾ ਆਨਸਰ ਕੀ ਆਊਗਾ? ਸੀ, ਸੀ ਆਪਸ਼ਨ। ਸਹੀ ਜੋੜਾ ਚੁਣੋ। ਇਹਦੇ ਵਿੱਚ ਵੀ ਆਪਸ਼ਨ ਦਿੱਤੇ ਹੋਏ ਨੇ, ਗੁਰੂ ਤੇ ਬਾਣੀਆਂ, ਦੋ ਚੀਜ਼ਾਂ ਸਾਨੂੰ ਦਿੱਤੀਆਂ ਹੋਈਆਂ ਨੇ। ਇਹਦੇ ਵਿੱਚ ਸਾਡਾ ਆਨਸਰ ਆਊਗਾ ਜਿਵੇਂ ਗੁਰੂ ਨਾਨਕ ਦੇਵ ਜੀ ਦੀਆਂ 974 ਬਾਣੀਆਂ, ਗੁਰੂ ਅੰਗਦ ਦੇਵ ਜੀ ਦੀਆਂ 62 ਬਾਣੀਆਂ, ਗੁਰੂ ਅਮਰਦਾਸ ਜੀ ਦੀਆਂ 907 ਬਾਣੀਆਂ ਤੇ ਰਾਮਦਾਸ ਜੀ ਦੀਆਂ 679 ਬਾਣੀਆਂ। ਤਾਂ ਸਾਡਾ ਆਨਸਰ ਕੀ ਆਊਗਾ? ਏ। ਆਦਿ ਗ੍ਰੰਥ ਵਿੱਚ ਸੂਫੀ ਫਕੀਰ ਬਾਬਾ ਫਰੀਦ ਜੀ ਦੇ ਕਿੰਨੇ ਸ਼ਬਦ ਹਨ? 116 ਸ਼ਬਦ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭਗਤਾਂ ਦੀ ਬਾਣੀ ਨੂੰ ਸ਼ਾਮਲ ਕੀਤਾ ਗਿਆ ਏ? 15 ਭਗਤਾਂ ਦੀ ਬਾਣੀ ਨੂੰ। ਗੁਰੂਆਂ ਦੀ ਬਾਣੀ ਨੂੰ ਕਿੰਨੇ ਰਾਗਾਂ ਵਿੱਚ ਵੰਡਿਆ ਗਿਆ ਹੈ? 31 ਜਿਹੜੇ ਰਾਗ ਨੇ ਉਹਨਾਂ ਦੇ ਵਿੱਚ ਵੰਡਿਆ ਗਿਆ ਏ। ਸਿੱਖ ਧਰਮ ਦਾ ਮੁੱਖ ਗ੍ਰੰਥ ਕਿਹੜਾ ਏ?
ਆਦਿ ਗ੍ਰੰਥ, ਗੁਰੂ ਗ੍ਰੰਥ ਸਾਹਿਬ ਵਿੱਚ ਕਿਸ ਗੁਰੂ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਕਿਸ ਗੁਰੂ ਦੀ ਬਾਣੀ ਤੋਂ ਆਰੰਭ ਹੋਇਆ? ਗੁਰੂ ਨਾਨਕ ਦੇਵ ਜੀ ਦੀ ਤੋਂ। ਗੁਰੂ ਗ੍ਰੰਥ ਸਾਹਿਬ ਜੀ ਦੀ ਅਸਲ ਕਾਪੀ ਕਿੱਥੇ ਰੱਖੀ ਗਈ ਹੈ? ਕਰਤਾਰਪੁਰ ਸਾਹਿਬ। ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਇਕਲੌਤੀ ਔਰਤ ਦਾ ਕੀ ਨਾਮ ਆ? ਬੀਬੀ ਖੀਵੀ ਜੀ। ਆਦਿ ਗ੍ਰੰਥ ਵਿੱਚ ਕਿੰਨੇ ਗੁਰੂਆਂ ਦੀ ਬਾਣੀ ਨੂੰ ਸ਼ਾਮਲ ਕੀਤਾ ਗਿਆ ਹੈ? 6 ਗੁਰੂਆਂ ਦੀ ਬਾਣੀ ਨੂੰ। ਆਦਿ ਗ੍ਰੰਥ ਨੂੰ ਅੰਤਮ ਰੂਪ ਕਿਸ ਨੇ ਦਿੱਤਾ? ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਸ਼ਾਮਲ ਕਰਕੇ ਵਿੱਚ। ਆਦਿ ਗ੍ਰੰਥ ਨੂੰ ਗੁਰੂ ਦੇ ਰੂਪ ਵਿੱਚ ਕਿਸ ਨੇ ਦਰਜਾ ਦਿੱਤਾ ਸੀ? ਗੁਰੂ ਗੋਬਿੰਦ ਸਿੰਘ ਜੀ ਨੇ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਅਸੀਂ ਆਦਿ ਗ੍ਰੰਥ ਸਮੇਤ 11 ਗੁਰੂਆਂ ਦੀ ਜਿਹੜੀ ਬਾਣੀ ਆ ਜਾਂ 11 ਗੁਰੂਆਂ ਦਾ ਜਿਹੜਾ ਜੀਵਨ ਚਰਚਾ ਏ, ਉਹ ਅਸੀਂ ਥਿਊਰੀ ਦੇ ਪੋਰਸ਼ਨ ਦੇ ਵਿੱਚ ਵੀ ਕੀਤਾ ਹੈ ਤੇ MCQs ਦੇ ਵਿੱਚ ਵੀ ਕੀਤਾ ਹੈ। ਤਾਂ ਸਾਰੀ ਕੰਪੀਟੀਸ਼ਨ ਟੈਸਟਾਂ ਦੇ ਵਿੱਚ ਜਿਹੜੇ ਇਹ ਕੰਸੈਪਟ ਨੇ, ਉਹ ਬਹੁਤ ਜ਼ਰੂਰੀ ਨੇ। ਇਸ ਲਈ ਤੁਸੀਂ ਵੀਡੀਓਜ਼ ਨੂੰ ਵੱਧ ਤੋਂ ਵੱਧ ਦੇਖੋ ਤਾਂ ਕਿ ਤੁਸੀਂ ਇਹ ਜਿਹੜਾ ਕੰਸੈਪਟ ਨੇ ਕਲੀਅਰ ਕਰ ਸਕੋ ਤੇ ਆਪਣਾ ਕੁਐਸਚਨ ਨੇ ਜਿਹੜੇ ਹੱਲ ਕਰ ਸਕੋ। ਇਹਨਾਂ ਦੇ ਵਿੱਚੋਂ ਕੁਐਸਚਨ ਕਿਤੇ ਵੀ ਆ ਸਕਦਾ ਹੈ। ਤਾਂ ਬਣੇ ਰਹੋ ਚੈਨਲ ਦੇ ਨਾਲ। Okay, thanks.